ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗਰਮੀ ਤੋਂ ਰਾਹਤ ਪਹੁੰਚੋ ਜੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ। ਤੇ ਇਸ ਟਾਈਮ ਬੈਠੇ ਜੀ ਅਸੀਂ ਆਪਣਾ ਕੀ ਕਹਿੰਦੇ ਆ, ਸਾਰਾਗੜ੍ਹੀ ਸਰਾਂ ਦੇ ਵਿੱਚ ਜੀ ਕਮਰਾ ਲੈ ਲਿਆ ਜੀ। ਜ਼ਿਆਦਾਤਰ ਉਰੇ ਆਨਲਾਈਨ ਹੀ ਕਮਰੇ ਮੁਹੱਈਆ ਹੁੰਦੇ ਜੀ, ਆਨਲਾਈਨ ਕਰਕੇ ਉਹ ਸਾਰਾਗੜ੍ਹੀ ਸਰਾਂ ਸ੍ਰੀ ਅੰਮ੍ਰਿਤਸਰ ਭਰ ਕੇ ਆਨਲਾਈਨ ਨਿਕਲ ਆਉਣਾ ਤੁਹਾਡੇ ਕੋਲ ਸਾਰਾ ਬਾਇਓਡਾਟਾ।
ਬੰਦ ਜੀ ਬੰਦ।
ਹਜ਼ਾਰ ਕੁ ਰੁਪਈਆ ਰੈਂਟ ਇਹਨਾਂ ਦਾ ਚੌਵੀ ਘੰਟਿਆਂ ਦਾ।
ਤਾਂ ਫਿਰ ਤਾਂ ਅਸੀਂ ਆ ਜਾ।
ਤੇ ਮੀਂਹ ਜਦੋਂ ਦੇ ਅਸੀਂ ਅੰਮ੍ਰਿਤਸਰ ਚ ਆ ਗਏ ਜੀ, ਰਾਤ ਵੀ ਮੀਂਹ ਪੈ ਲਿਆ ਜਦੋਂ ਆਏ ਸੀ ਉਸ ਟਾਈਮ ਵੀ ਮੀਂਹ ਪੈ ਲਿਆ, ਅੱਜ ਸਵੇਰ ਦਾ ਫੇਰ ਮੀਂਹ ਪੈ ਰਿਹਾ।
ਫਿਰ ਤਾਂ ਜਾ ਚੁੱਕਿਆ।
ਮਤਲਬ ਮੌਸਮ ਤਕਰੀਬਨ ਤਕਰੀਬਨ ਠੰਡਾ ਹੋਇਆ ਪਿਆ ਜੀ।
ਨਹੀਂ।
ਤੇ ਹੁਣ ਪ੍ਰੋਗਰਾਮ ਬਣਾਇਆ ਜੀ, ਨਿਕਲਦੇ ਆ ਬਾਹਰ ਨੂੰ, ਮੀਂਹ ਥੋੜ੍ਹਾ ਜਿਹਾ ਹਟਿਆ, ਮੌਸਮ ਠੰਡਾ, ਦੇਖਦੇ ਆ ਮਾਹੌਲ ਕਿੱਦਾਂ ਦਾ, ਕਿਆ ਬਣਦਾ ਅੱਗੇ ਬਾਹਰ ਨਿਕਲ ਕੇ ਕਿੱਦਾਂ ਦਾ ਨਹੀਂ। ਤੇ ਹੁਣ ਇੱਕ ਗੱਲ ਹੈਗੀ ਆ, ਉਰੇ ਆ ਕੇ ਬੰਦਾ ਸਭ ਕੁਝ ਭੁੱਲ ਜਾਂਦਾ, ਪਿਛਲਾ ਆਪਣਾ ਮਾਹੌਲ ਕਿਵੇਂ ਆ, ਧਾਨਾਂ ਨੂੰ ਪਾਣੀ ਰੇਹ ਜੋ ਮਰਜ਼ੀ ਹੋ ਜਾਵੇ। ਅਸੀਂ ਵੈਸੇ ਪ੍ਰੋਗਰਾਮ ਦੋ ਦਿਨ ਦਾ ਬਣਾ ਕੇ ਆਏ ਹੋਏ ਹਾਂ, ਇੱਕ ਦਿਨ ਤਾਂ ਸਾਡਾ ਬੀਤ ਚੁੱਕਿਆ, ਅੱਜ ਦਾ ਦਿਨ ਚੱਲ ਰਿਹਾ। ਹੁਣ ਅੱਜ ਦੇ ਦਿਨ ਪ੍ਰੋਗਰਾਮ ਕਿੱਦਾਂ ਦਾ, ਕਿਆ ਬਣਦਾ ਕਿਆ ਨਹੀਂ, ਹੁਣ ਤੁਹਾਨੂੰ ਬਲੌਗ ਦੇ ਵਿੱਚ ਇਹ ਪਤਾ ਲੱਗਣਾ। ਰੀਤ ਉਰੇ ਆ ਪੁੱਤ, ਆਇਆ, ਸਤਿ ਸ੍ਰੀ ਅਕਾਲ। ਇਹਨੇ ਤਾਂ ਏਸੀ ਦੀ ਰੇਲ ਬਣਾਈ ਵੀ ਆ, ਉੱਧਰ ਕਦੇ ਉਹਦਾ ਬਟਨ ਦੱਬ ਦਿੰਦੀ ਆ, ਕਦੇ ਉਹਨੂੰ ਬੰਦ ਕਰ ਦਿੰਦੀ, ਕਦੇ ਔਨ ਕਰ ਦਿੰਦੀ ਆ। ਇਹ ਫੁੱਲੀ ਏਸੀ ਆ ਜੀ ਸਾਰੀ ਸਰਾਂ, ਜਿੱਥੇ ਤੋਂ ਇੱਕ ਵਾਰ ਐਂਟਰ ਹੋ ਗਏ ਅੰਦਰ ਸਰਾਂ ਦੇ ਵਿੱਚ ਤਾਂ ਸਿਰੇ ਤੇ ਸਿਰੇ ਤੱਕ ਏਸੀ ਹੋਆ, ਲਿਫਟ 'ਚ ਵੀ ਏਸੀ, ਗਰਾਊਂਡ ਫਲੋਰ ਜਿੱਥੇ ਐਂਟਰੀ ਹੁੰਦੀ।
ਆ ਗਈ ਵੀ ਅਭੀ। ਰੁਕੋ, ਮੈਂ ਬੰਦ ਕਰਕੇ ਆਈ ਹਾਂ।
ਰੀਤ ਕਿਉਂ ਬਟਨ ਦੱਬੀ ਜਾਂਦੀ, ਖਰਾਬ ਕਰਨਾ ਨੂੰ?
ਬੰਦ ਕਰਦੀ ਹੈ।
ਆਇਆ ਉਰੇ।
ਮਾਰੀ ਉਹਨੂੰ।
ਕਾਹਤੇ ਨਹੀਂ ਆਉਣਾ? ਉਰੀ ਛੱਡ ਦੇਵਾਂ ਤੈਨੂੰ ਫਿਰ? ਹਾਂ, ਛੱਡ ਦੇਵਾਂ ਇੱਥੇ ਤੈਨੂੰ? ਉਰੀ ਛੱਡ ਦੇਵਾਂ ਆਪਣੇ ਪੁੱਤ ਨੂੰ? ਤੂੰ ਦੇਖ ਆ ਜਾ, ਪਰ ਉੱਧਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਤੂੰ, ਕਹਿੰਦੇ ਰੀਤ ਨੂੰ ਕਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਹੀਂ, ਮੈਨੂੰ ਇਹ ਦੱਸ ਵੀ ਉਹ ਉਹਦਾ ਮੈਨੂੰ ਫੜਾਤਾ ਦੇ ਇੱਕ ਮਿੰਟ।
ਉਹਦਾ ਉਹ ਉਹਦਾ
ਹਾਂ, ਹੁਣ ਤੇਰਾ ਉਹ ਜੀ ਲੱਗ ਗਿਆ ਕਿ ਨਹੀਂ? ਹੈਂ, ਕਾਹਤੇ?
ਮੈਨੂੰ ਪਾਪਾ ਦਾ ਜੀ ਲੱਗਦਾ।
ਹੈਂ, ਪਾਪਾ ਦਾ ਤਾਂ ਜੀ ਲੱਗਿਆ ਵਾ, ਤੇਰਾ ਵੀ ਲੱਗਣਾ ਚਾਹੀਦਾ। ਹੂੰ।
ਪਾਪਾ ਰੁਕੋ ਜੋ।
ਹਾਂ, ਉਹ ਲਾ ਦੂੰਗੇ, ਜਾਣ ਲੱਗੇ ਲਾ ਦੂੰਗੇ।
ਉਹ ਤਾਂ
ਹੁਣ ਤਾਂ ਪਾਪਾ ਨੂੰ ਫੋਨ ਕਰਕੇ ਬੁਲਾ ਲਿਆ, ਉਹਨੂੰ ਲੈ ਜੂੰਗਾ ਤੈਨੂੰ ਆ ਕੇ। ਕਿਆ ਕਹਿੰਦੇ ਹੋ? ਹੈਂ, ਕਿਹਾ ਪਾਪਾ ਨੇ ਕੁਛ?
ਉਹ ਲੈ ਕੇ ਨਹੀਂ ਆਉਂਦੇ, ਲੈ ਕੇ ਤਾਂ ਆਉਂਦੇ ਨਹੀਂ।
ਹੈਂ, ਕੱਲ ਜਦੋਂ ਬਾਈ ਸਾਨੂੰ ਟ੍ਰੇਨ ਚੜਾ ਕੇ ਗਿਆ ਜੀ, ਇਹ ਰੋਣ ਲੱਗ ਗਈ। ਹਾਂ, ਕਰਾਲੀ ਤੱਕ ਰੋਂਦੀ ਉਹ ਆਈ ਹੈ। ਅੱਧਾ ਘੰਟਾ ਵੀ ਮੈਨੂੰ ਪਾਪਾ ਛੱਡ ਕੇ ਚੱਲ ਗਏ। ਪਾਪਾ ਨੇ ਮੈਨੂੰ ਨਾਲ ਲੈ ਕੇ ਜਾਣਾ ਤਾਂ, ਪਾਪਾ ਨੂੰ ਮੈਂ ਨਾਲ ਲੈ ਕੇ ਜਾਣਾ ਤਾਂ। ਇਹੋ ਜਿਹੀਆਂ ਗੱਲਾਂ ਕਰਦੀ ਕਰਦੀ ਫਿਰ ਟ੍ਰੇਨ 'ਚ ਉਲਝ ਗਈ। ਫਿਰ ਰਾਤ ਵੀ ਲੱਗ ਗਈ ਸੀ ਕਰ ਰਹੇ ਥੋੜ੍ਹਾ ਜਿਹਾ ਟੀਮ ਪੈ ਜੀ ਵੀ ਮੈਂ ਘਰ ਜਾ ਕੇ ਸੌਣਾ, ਮੈਨੂੰ ਉਰੇ ਨੀਂਦ ਨਹੀਂ ਆਉਂਦੀ। ਹੁਣ ਦੁਪਹਿਰੇ ਇਹਨੇ ਫੇਰ ਕਿਹਾ, ਕਹਿੰਦੀ ਵੀ ਮੈਨੂੰ ਘਰ ਨੂੰ ਲੈ ਕੇ ਚਲੋ, ਅੱਜ ਮੈਂ ਘਰ ਜਾ ਕੇ ਪੈਣਾ। ਸੋ ਹੁਣ ਨਿਕਲਦੇ ਜੀ ਬਾਹਰ ਨੂੰ, ਦੇਖਦੇ ਹਾਂ ਮਾਹੌਲ ਕਿਆ ਬਣਦਾ ਕਿਆ ਨਹੀਂ। ਵੈਸੇ ਲੱਗਦਾ ਤਾਂ ਬਾਹਰ ਮੌਸਮ ਆ, ਤਾਕੀ ਖੋਲ ਕੇ ਪਤਾ ਲੱਗ ਜਾਣਾ ਕਿੱਦਾਂ ਦਾ ਮੌਸਮ ਆ। ਬਾਹਰਲੀ ਸਾਈਡ ਖੁੱਲ੍ਹ ਜਾ, ਧੁੱਪ ਨਿਕਲ ਆਈ ਉਹ ਬਾਹਰ। ਇਹੋ ਜਿਹੀ ਧੁੱਪ 'ਚ ਹਾਲਾਤ ਕਿਆ ਬਣੂਗੇ। ਹਟ ਰੀਤ ਪਿੱਛੇ ਉਹਦਾ ਪੁੱਤ, ਇੱਥੇ ਨੂੰ ਤੇਰਾ ਬੁਲਬੁਲਾ ਗਿਰ ਗਿਆ ਤਾਂ ਯਾਦ ਆ ਪਿਛਲੀ ਵਾਰ ਜਾ ਆਈ ਤੀ। ਹੈਂ, ਚੱਲ ਹਟ ਪਿੱਛੇ, ਹਟ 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 ਹਟ। ਪਰਦਾ ਲਾ ਲਾ, ਧੁੱਪ ਨਿਕਲ ਆਈ ਬਾਹਰ। ਬਾਹਰ ਹੈ ਜੀ ਤੇ ਧੁੱਪ 'ਚ ਕਰੂੰਗਾ ਕਿਆ। ਚਲੋ ਮੈਂ ਸੰਦੀਪ ਨੂੰ ਮਿਲਾਉਂਦਾ ਜੀ, ਇੱਧਰ ਕੈਮਰਾਮੈਨ ਬਣੀ ਖੜੀ ਐ ਸਿਰ ਲਾਈ ਜਾਂਦੀ ਮਗਰ। ਵਾਹਿਗੁਰੂ ਸਤਨਾਮ।
ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਪਹਿਲਾਂ ਤਾਂ ਜੀ ਇਹ ਕਹਿੰਦੇ ਮੀਂਹ ਵਿੱਚ ਕਿਆ ਕਰਾਂਗੇ, ਕਿਤੇ ਜਾ ਕੇ ਬਹਿ ਜਾਂਦੇ ਆ।
ਹਾਂ ਹਾਂ,
ਹੈਂ, ਹੁਣ ਪਤਾ ਧੁੱਪਾਂ 'ਚ ਕਿਆ ਕਰਾਂਗੇ। ਮੈਂ ਤਾਂ ਤੁਹਾਡੀ ਤੇ ਕਰਾ ਕਰਾਂ ਤੇ ਕਿਆ ਕਰਾਂ ਤੇ ਸੁਣ ਸੁਣ ਕੇ ਬੋਰ ਹੋ ਗਈ।
ਕਿਆ ਕਰਾਂਗੇ ਤਾਂ ਬਾਹਰ ਨਿਕਲਣਾ ਤਾਂ ਕਹਿਣਾ ਰੀਤ ਨੂੰ ਚੱਕ ਲਓ, ਕੈਮਰਾ ਸਾਫ਼ ਹੋਣ ਵਾਲਾ ਥੋੜ੍ਹਾ ਜਿਹਾ ਯਾਰ, ਤਾਂ ਜੱਦੀ ਨੇ ਧਿਆਨ ਹੀ ਨਹੀਂ ਕਰਿਆ ਹੈਗਾ।
ਰੀਤਾ,
ਹਾਂ, ਹੁਣ ਸਹੀ ਹੋ ਗਿਆ ਦੇਖ।
ਮੈਂ ਕਿਹਾ ਵੀ ਤੁਸੀਂ ਐਂ ਕਾਹਤੇ ਟੈਨਸ਼ਨ ਲਈ ਜਾਂਦੇ ਆ?
ਹਾਂ, ਉਹ ਪਹਿਲਾਂ ਸੈੱਟ ਕਰ ਇਹਨੂੰ, ਦੇਖਣਾ ਸਾਰੀ ਪੱਟ ਕੱਢ ਲੈ ਵਿੱਚ ਤੇਰਾ ਸਦਾ।
ਇਹਦੇ ਹੁਣ ਕਟਾਈ ਹੋਣੀ
ਇਹਨੂੰ ਹੁਣ ਪਤਾ ਛੱਡ ਦੇ
ਹਮਾਰਾ ਮੇਰਾ ਹੈ, ਮੈਂ ਲੱਗਿਆ ਤਾਂ
ਪੁੱਤ, ਇਹ ਗੁਰਦੁਆਰੇ ਦੇ ਹੈ, ਠੀਕ ਹੈ ਨਾ?
ਨਹੀਂ।
ਬਾਬਾ ਜੀ ਨੇ ਨਾ ਬਾਬਾ ਜੀ ਆ ਗਏ, ਆ ਗਏ ਬਾਹਰ।
ਮੈਂ ਉਹ ਪਾਪਾ, ਮੈਂ ਲਾਉਂਗੀ, ਮੈਂ ਲਾਓ, ਮੈਂ ਚੱਕਿਆ ਤਾਂ
ਆਇਓ ਜੀ, ਆਇਓ ਆਇਓ। ਲਾ ਤਾ ਚੱਲ, ਇਹ ਚੱਕਣ ਵਾਸਤੇ ਥੋੜ੍ਹਾ ਲਾਇਆ ਵੀ ਤੂੰ ਚੱਕ ਕੇ ਲੈ ਜੂਗੀ ਘਰ ਨੂੰ।
ਹਮਾਰਾ ਨੂੰ ਚੱਕ ਕੇ ਲੈ ਜਾਣਾ।
ਚੱਲ ਚੱਕ ਬੈਗ ਬੂਗ ਚੱਕ ਫਿਰ।
ਆ ਲੈ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਸੁੱਖ ਰੱਖਿਓ।
ਇਹ ਐ ਨਹੀਂ ਖੁੱਲਣਾ ਰੱਖਣਾ।
ਹਾਂ ਬਸ ਚੱਲ ਆਪੇ ਕੱਟ ਹੋ ਜਾਣਾ, ਉਹ ਹੋ ਜਾਣਾ।
ਬੰਦ ਹੋ ਗਿਆ ਸਾਰਾ।
ਉਹ ਲੱਗ ਗਿਆ ਸਿਗਨਲ ਮਾਰਨ ਵਿੱਚ ਰੈੱਡ ਆ। ਚੱਲ ਹੋ ਗਿਆ ਕੱਟ। ਹੋ ਹੋ ਅੰਦਰ ਨਹੀਂ ਬੰਦ ਹੁੰਦਾ ਮੈਂ।
ਅਸੀਂ ਤੁਹਾਨੂੰ ਅੰਦਰੇ ਬੰਦ ਕਰਨ ਲੱਗੇ।
ਉਹ ਸਾਹਮਣੇ ਆ ਗਈ ਜੀ ਪਾਰਕਿੰਗ। ਪਾਰਕਿੰਗ ਫੁੱਲ ਹੈ, ਇਹਦਾ ਮਤਲਬ ਥੱਲੇ ਸਾਰੀ ਉਹ ਤਾਂ ਹੀ ਆਹ ਛੱਤ ਪਰ ਉਹਨਾਂ ਨੇ ਗੱਡੀਆਂ ਲਵਾਤੀਆਂ।
ਹੂੰ
ਤੇ ਥੱਲੇ ਵੀ ਕਾਫੀ ਸੰਗਤਾਂ
ਪੂਰਾ ਇਕੱਠ।
ਆ ਰਹੀਆਂ, ਕੁਛ ਜਾ ਰਹੀਆਂ। ਇੱਕ ਪ੍ਰਾਈਵੇਟ ਪਾਰਕਿੰਗ ਉਹ ਸਾਹਮਣੇ ਲੱਗਦੀ ਮੈਨੂੰ, ਉਹ ਵੀ ਉੱਪਰ ਉੱਪਰ ਚੜ੍ਹ ਕੇ ਆ। ਅੱਜ ਨਹੀਂ ਇਹ ਦਰਬਾਰ ਸਾਹਿਬ ਦੀ ਮੇਨ ਪਾਰਕਿੰਗ ਜਿਹੜੀ ਆ ਸਾਹਮਣੇ ਦੇਖਦੇ ਤੁਸੀਂ, ਤੇ ਉਹ ਕੋਈ ਪ੍ਰਾਈਵੇਟ ਲੱਗਦੀ ਮੈਨੂੰ ਪਰਲੀ ਸਾਈਡ।
ਹੂੰ
ਤੇ ਆ ਸਾਰਾਗੜ੍ਹੀ ਦਾ ਗੁਰਦੁਆਰਾ ਜੀ, ਮਹਾਰਾਜ ਸੱਚਾ ਪਾਤਸ਼ਾਹ। ਆਹਾਂ ਇਹ ਇਹਦੇ ਨਾਲ ਇੱਧਰਲੀ ਸਾਈਡ ਆ ਕੇ ਜੀ ਇਸ ਤਰ੍ਹਾਂ ਦੀ ਹੋਊਗੀ।
ਆ ਨਾ ਅੰਦਰ ਰੱਖਣਾ ਚਾਹੀਦਾ, ਭਾਈਆਂ ਨੇ ਖੋਲਣਾ ਚਾਹੀਦਾ।
ਬਸ ਖੋਲ ਬਸ ਰੱਖ ਦੇ ਇੱਥੇ ਸੱਟ ਭਗਾ ਕੇ ਮਾਰ ਯਾਰ।
ਇਹ ਤਾਂ ਸਾਰੇ ਦਾ ਟੀ ਟੀ ਹੁੰਦਾ ਜਾਣਾ।
ਚੱਲ ਆ ਆਇਆ ਪੁੱਤ, ਓਏ ਮੇਰਾ ਪੁੱਤ, ਮੇਰਾ ਨਹਾਉਣਾ ਜੇ ਆ ਪੁੱਤ, ਗੁੱਸੇ ਹੋ ਗਿਆ ਜੀ।
ਨਵੀਂ ਚੀਜ਼ ਲੈਣੀ।
ਵਾਹਿਗੁਰੂ ਨਹੀਂ ਕਰਿਆ ਤਾਂ ਦੇਖਾ ਉਧਰ, ਉਹ ਤਾਂ ਸ਼੍ਰੀ ਨਿਸ਼ਾਨ ਨਿਸ਼ਾਨ ਸਾਹਿਬ ਦਿਖਦਾ ਨਾ ਬਾਬਿਆਂ ਦਾ। ਚੱਲ ਕਰ ਵਾਹਿਗੁਰੂ। ਲੈ ਹੁਣ ਕਿੱਥੇ ਲੈ, ਮੂੰਹ ਦੇਖ ਲੈ।
ਰਸੋਈ ਵੱਲ ਦੇਖਿਆ।
ਚੱਲ ਫਿਰ ਚੱਲ ਚੱਲ ਲਿਫਟ ਕੋਲ ਨੂੰ ਚਲੋ ਹੁਣ। ਲੈ ਕਿੱਥੇ ਨੂੰ ਚੱਲੀ ਕੱਲੀ, ਕਿੱਥੇ ਨੂੰ ਚੱਲ ਜੂਗੀ ਤੂੰ?
ਚੱਲੀ ਮੈਂ।
ਓ
ਲਾਡੋ,
ਸਿਰ ਢੱਕ ਲਾ। ਹਾਂ
ਇਹ ਲਾਡੋ
ਔਰਲੀ ਚ ਉਹ ਜਰਨਲ ਫਲੋਰ ਤੇ, ਇਹ ਵੀ ਜਰਨਲ ਤੇ
ਜਿਹੜੇ ਚ ਹੁਣ ਉੱਪਰ ਨੂੰ ਚੱਕਣੀ ਆ।
ਥੱਲੇ ਨੂੰ ਵਾਪਸ ਮੁੜਨਾ ਤਾਂ
ਅੱਛਾ, ਥੱਲੇ ਨੂੰ। ਇਹਨੇ ਵੀ ਉੱਪਰ।
ਤਾਂ ਇਹ ਕਿਹੜੇ ਤੇਰੀ ਦੱਬ ਹੋਈ, ਹਜੇ ਕਾਲ ਹੋਈ ਨਹੀਂ।
ਮੈਂ ਤਾਂ ਲਾ ਲਿਆ ਨਾ ਮੈਂ ਤਾਂ ਲਾ ਲਾ ਨਹੀਂ ਲਾ।
ਕਿਆ ਹੋ ਗਿਆ ਹੁਣ? ਇਹ ਵੀ ਕੁੜੀ ਸਾਡੀ ਬਹੁਤ ਬਸ ਲਿਫਟ ਇਸ ਟਾਈਮ ਚੱਲ ਨਹੀਂ ਰਹੀ, ਕਿਆ ਚੱਕਰ ਕਿਆ? ਆ ਤਾਂ ਖੜੀ ਹੈ, ਇਹ ਤਾਂ ਮੈਨਸ ਚ ਪਹੁੰਚੀ ਵੀ ਹੈ,
ਹੂੰ ਆਹ ਵਾਲੀ।
ਇਹ ਤੇ ਤੁਰੀਓ ਨਹੀਂ ਹੈਗੀ। ਹਾਂ ਤੈ ਚਲਾਈ ਤਾਂ ਹੋਈ ਹੈ, ਮੈਂ ਦੇਖ ਲਿਆ। ਹੁਣ ਤੇਰੀ ਕਟਾਈ ਕਰ ਦਵਾਂ ਮੈਂ?
ਖੜੀ ਤਾਂ ਦੇਖੋ।
ਹੈਂ ਦੇਖ ਲਾ, ਇਹ ਤਾਂ ਸਫਾਈ ਸਫੂਈ ਦਾ ਦੌਰ ਚੱਲ ਰਿਹਾ।
ਹੂੰ ਲਿਖਿਆ ਵੀ ਹੋਇਆ ਇਹਨਾਂ ਨੇ, ਆ ਦੇਖੋ, ਕਮਰੇ ਦੀ ਸਫਾਈ ਦਾ ਖਾਸ ਧਿਆਨ ਰੱਖਿਓ, ਬੈੱਡ ਉੱਪਰ ਬੈਠ ਕੇ ਲੰਗਰ ਆਦਿ ਖਾਣਾ ਸਖਤ ਮਨਾਹੀ ਹੈ।
ਹਾਂ
ਚਾਦਰਾਂ ਤੇ ਪਰਦਿਆਂ ਤੇ ਗੰਦ ਨਾ ਕਰੋ ਜੀ, ਗੰਦੇ ਨਾ ਕਰੋ ਜੀ।
ਤੋੜੇ।
ਇਹ ਨਹੀਂ ਆਉਂਦੀ ਲੱਗਦੀ ਜੀ।
ਚਲੋ ਮਿਲਦੇ ਆ ਫਿਰ ਤੁਹਾਨੂੰ। ਇਹ ਹੈਗਾ ਜੀ ਨਕਸ਼ਾ ਜਿੱਥੇ ਸਾਰਾਗੜ੍ਹੀ ਦੀ ਹੋਈ ਸੀ ਜੰਗ।
हाँ पाले पापा तन्ने का चोला ना, और देखो छोले फिर
ਹਾਂ ਪੁੱਤ, ਹਾਂ ਪੁੱਤ, ਪਤਾ ਨਹੀਂ ਕਿਆ ਬੋਲੀ ਜਾਂਦੀ ਹੈ।
ओ
ਹਾਂ ਚੱਲ ਚੱਲ ਆ ਚੱਲੀਏ।
ओ भी रखे ओ भी रखे यार।
ਵਾਹਿਗੁਰੂ। ਚਲੋ ਮਿਲਦੇ ਹਾਂ ਜੀ ਫਿਰ ਤੁਹਾਨੂੰ, ਪਰ ਬਾਹਰ ਜੇ ਤਾਂ ਛਾਵਾਂ 'ਚ ਆ ਫਿਰ ਤਾਂ ਮੌਸਮ ਠੰਡਾ, ਜੇ ਧੁੱਪ 'ਚ ਆ ਫਿਰ ਮੌਸਮ ਗਰਮ। ਅੰਦਰ ਤਾਂ ਠੰਡੀ ਹਵਾ ਆਉਂਦੀ, ਏਸੀ ਏਸੀ ਹਾਲ ਆ ਨਾ ਸਾਰੇ ਹੀ, ਇਹ ਟੋਟਲੀ ਏਸੀ।
ਰੀਤ ਉਂਗਲੀ ਫੜ ਲਾ।
ਰੀਤਾ ਹੌਲੀ ਪੁੱਤ, ਕਿਸੇ ਨੇ ਚੱਕ ਹੀ ਲੰਘ ਜਾਣਾ ਤੈਨੂੰ। ਵਾਹਿਗੁਰੂ। ਲਓ ਜੀ,
ਆਟੋ ਵੀ ਜੀ, ਆਟੋ ਰਿਕਸ਼ਾ ਜੀ ਕਿੱਥੇ ਜਾਓਗੇ?
ਧੰਨਵਾਦ ਧੰਨਵਾਦ ਜੀ। ਚੁੰਨੀ ਕਾਰ ਉੱਪਰ ਆਪਣੀ ਲਿਬੜ ਜਾਣੀ ਸਾਰੀ ਹੋਏ। ਵਾਹਿਗੁਰੂ। ਇਹ ਆ ਜੀ ਪਹੁੰਚ ਗਏ ਜੀ ਬੀੜ ਬਾਬਾ ਬੁੱਢਾ ਜੀ ਸਾਹਿਬ ਦੇ ਗੁਰੂ ਘਰ ਚ। ਗਰਮੀ ਤੋਂ ਮਿਲ ਗਈ ਉਰੇ ਆ ਕੇ ਰਾਹਤ। ਕਹਿੰਦੇ ਜੀ ਸਵੇਰ ਦਾ ਹੀ ਉਰੇ ਮੀਂਹ ਪੈ ਰਿਹਾ ਪੂਰਾ, ਤੇ ਉੱਪਰ ਬੱਦਲ ਫਿਰਦਾ ਬੜਕਾ ਮਾਰਦਾ ਜੀ। ਹੁਣ ਅੱਧਾ ਘੰਟਾ ਪੂਰਾ ਲਗਾਤਾਰ ਮੀਂਹ ਪਿਆ ਜੀ ਐਨ ਗੱਡ ਕੇ, ਤੇ ਵਾਹਿਗੁਰੂ ਦੀ ਕਿਰਪਾ ਨਾਲ ਹਵਾ ਵੀ ਚੱਲ ਰਹੀ ਹੈ। ਤੇ ਤਕਰੀਬਨ ਇਹ ਮੈਨੂੰ ਜਿਹੜਾ ਮੀਂਹ ਲੱਗਦਾ ਵੀ ਇਹ ਸਾਰੇ ਪੰਜਾਬ 'ਚ ਆ। ਮੈਂ ਆਪਣੇ ਘਰ ਦਾ ਕੈਮਰਾ ਖੋਲ੍ਹ ਕੇ ਦੇਖਿਆ ਸੀ, ਉੱਥੇ ਵੀ ਮੀਂਹ ਪੈ ਰਿਹਾ। ਤੇ ਇੱਕ ਗੱਲ ਹੈਗੀ ਜੀ, ਇੱਥੇ ਜਿਹੜਾ ਵੀ ਆਇਆ ਜੀ ਖਾਲੀ ਹੱਥ ਨਹੀਂ ਗਿਆ ਬਾਬਾ ਜੀ ਦੇ ਦਰਬਾਰ ਤੋਂ, ਝੋਲੀਆਂ ਭਰ ਕੇ ਹੀ ਜਾਂਦਾ।
ਬਾਬਾ ਜੀ ਕੀ ਹਾਲ ਚਾਲ ਹੈ ਜੀ?
ਠੀਕ ਹੈ ਭਾਜੀ, ਹੋਰ ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ ਵਧੀਆ ਜੀ।
ਵਧੀਆ ਜੀ।
ਸਾਰਾ ਪਰਿਵਾਰ ਆਏ?
ਹਾਂਜੀ, ਸੰਦੀਪ ਆਈ ਵੀ ਆ ਰੀਤਾ ਨਾਲ, ਉਹ ਦੇਗ ਕਰਾਉਣ ਗਏ ਹੋਇਆ ਜੀ।
ਆਪਣਾ ਬਾਈ?
ਬਾਈ ਨਹੀਂ ਘਰੇ, ਅਸੀਂ ਤਿੰਨੇ ਜਣੇ ਆਏ ਹੋਏ ਆ। ਹੋਰ ਵਧੀਆ ਜੀ ਹਨ?
ਵਧੀਆ ਜੀ, ਵਧੀਆ, ਠੀਕ ਆ ਜੀ।
ਠੀਕ, ਵਾਹਿਗੁਰੂ ਸਤਿਨਾਮ। ਤੇ ਇੱਧਰ ਸੰਗਤਾਂ ਸਰੋਵਰ 'ਚ ਇਸ਼ਨਾਨ ਕਰਦੀਆਂ ਜੀ, ਅਤੇ ਜਿਹੜੀਆਂ ਆਪਣੇ ਮਨ ਦੀਆਂ ਮਨੋਕਾਮਨਾਵਾਂ ਉਹ ਇਸ਼ਨਾਨ ਕਰਨ ਤੋਂ ਬਾਅਦ ਗੁਰੂ ਘਰ 'ਚ ਅਰਦਾਸ ਕਰਵਾ ਕੇ ਉਰੇ ਚੱਲਦੇ ਜੀ। ਮਤਲਬ ਜਿਹੜਾ ਵੀ ਆਉਂਦਾ ਆਪਣੀਆਂ ਮਨੋਕਾਮਨਾਵਾਂ ਕਿਸੇ ਦੀਆਂ ਪੂਰੀਆਂ ਹੋ ਗਈਆਂ, ਕੋਈ ਮੰਗਣ ਆਉਂਦਾ ਤਾਂ ਮਿੱਸੇ ਪ੍ਰਸ਼ਾਦੇ ਲੈ ਕੇ ਆਉਂਦਾ, ਨਾਲ ਪਿਆਜ਼ ਲੈ ਕੇ ਆਉਂਦਾ ਜੀ ਪ੍ਰਸ਼ਾਦ ਦੇ ਤੌਰ 'ਤੇ ਆਪਣੇ ਘਰ ਤੋਂ ਤਿਆਰ ਕਰਕੇ ਦੇਸੀ ਘੀ ਦੇ ਵਿੱਚ ਸ਼ਰਧਾ ਨਾਲ। ਕਹਿਣ ਦਾ ਭਾਵ ਇਹ ਵੀ ਨਹੀਂ ਜ਼ਰੂਰੀ ਨਹੀਂ ਦੇਸੀ ਘੀ ਨਾਲ, ਵੀ ਸ਼ਰਧਾ ਦੇ ਨਾਲ ਤਿਆਰ ਕਰਕੇ ਲੈ ਕੇ ਆਉਂਦੇ ਆ। ਅਤੇ ਉਹੀ ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਗਈਆਂ ਉਹੀ ਪ੍ਰਸ਼ਾਦ ਅੱਗੇ ਸੰਗਤਾਂ ਨੂੰ, ਕੋਈ ਮੰਗਣ ਆਇਆ ਕਿਸੇ ਦੀ ਮੰਗ ਪੂਰੀ ਹੋ ਗਈ ਉਰੇ ਤੋਂ ਤਾਂ ਉਹ ਬਣਾ ਕੇ ਲੈ ਕੇ ਆਉਂਦਾ, ਕੋਈ ਮੰਗਣ ਆਇਆ ਉਹਨਾਂ ਨੂੰ ਉਹੀ ਪ੍ਰਸ਼ਾਦ ਅੱਗੇ ਮਿਲ ਜਾਂਦਾ। ਮਤਲਬ ਬਾਬਾ ਬੁੱਢਾ ਜੀ ਮਹਾਰਾਜ ਇੱਦਾਂ ਹੀ ਸਾਰਿਆਂ ਦੀਆਂ ਝੋਲੀਆਂ ਭਰੀ ਜਾਂਦੇ, ਸਾਰਿਆਂ ਦੇ, ਕੋਈ ਖਾਲੀ ਨਹੀਂ ਜਾਂਦਾ ਇੱਥੋਂ। ਵਾਹਿਗੁਰੂ ਭਾਈ ਆਓ ਸ਼ਰਧਾ ਰੱਖ ਕੇ ਇੱਥੇ ਜ਼ਰੂਰ ਦਰਸ਼ਨ ਮੇਲੇ ਕਰੋ। ਅਤੇ ਕੱਲ੍ਹ ਤਾਂ ਸਾਡਾ ਗਰਮੀ ਨੇ ਜੇ ਭਾਫਾਂ ਕਢਾ ਕੇ ਰੱਖਤੀਆਂ, ਅਤੇ ਅੱਜ ਵਾਹਿਗੁਰੂ ਦੀ ਦਇਆ ਨਾਲ ਮੌਸਮ ਹੋ ਗਿਆ ਜੀ ਠੰਡਾ। ਪਹਿਲਾਂ ਵੀਰਾਂ ਨੇ ਸਾਰੇ ਮੈਟ ਇਕੱਠੇ ਕਰਤੇ ਸੀ। ਇੱਕ ਇਹ ਫਰਸ਼ ਦਾ ਚੱਕਰ ਹੈ ਨਾ ਵੀ ਜਦੋਂ ਗਿੱਲਾ ਹੋ ਜਾਂਦਾ ਇਹਦੇ 'ਤੇ ਪੈਰ ਬਹੁਤ ਸਲਿੱਪ ਹੁੰਦਾ। ਥੋੜ੍ਹਾ ਜਿਹਾ ਧਿਆਨ ਨਾਲ। ਉਹ ਗਿਰ ਗਈ ਬੇਬੇ, ਉਹ ਗਿਰ ਗਿਆ ਬਾਪੂ, ਗਿਰ ਗਿਆ। ਆਹੀ ਆ ਆ ਸਭ ਤੋਂ ਬੜਾ ਪੰਗਾ ਇੱਥੇ, ਇੱਦਾਂ ਹੋ ਜਾਂਦਾ ਕੰਮ। ਬਚਾਅ ਹੋ ਗਿਆ, ਸ਼ੁਕਰ ਬਚਾਅ ਹੋ ਗਿਆ। ਇਹ ਇਹ ਮੈਟ ਹੁਣ ਤਾਂ ਹੀ ਵਿਛਾ ਰਹੇ ਆ, ਮਤਲਬ ਬਹੁਤ, ਮਤਲਬ ਜੇ ਥੋੜ੍ਹਾ ਜਿਹਾ ਵੀ ਲਾਪਰਵਾਹੀ ਨਾਲ ਔਰ ਤੁਰ ਲਓ ਬਸ, ਜਦੇ ਪੈਰ ਸਲਿੱਪ ਹੋ ਜਾਂਦਾ, ਫਿਰ ਪੱਕੇ ਪਰ ਡਿੱਗੇ ਜਿਹੜੀ ਸੱਟ ਲੱਗਦੀ ਆ ਉਹ ਰਿਕਵਰ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਸਾਵਧਾਨੀ 'ਚ ਬਚਾਓ, ਜਿਹੜੀ ਚੀਜ਼ ਦਾ ਸਾਨੂੰ ਪਤਾ ਉਹਦਾ ਤਾਂ ਸਾਨੂੰ ਧਿਆਨ ਰੱਖਣਾ ਹੀ ਪੈਣਾ। ਅਸੀਂ ਜੇ ਹੁਣ ਇੱਦਾਂ ਕਹੀਏ ਵੀ ਮਹਾਰਾਜ ਆ ਜੋ ਕਰਨ ਵਾਲਾ, ਤਾਂ ਜੇ ਅਸੀਂ ਅਣਗਹਿਲੀਆਂ ਕਰੀ ਜਾਈਏ ਉਹਦਾ ਫਾਇਦਾ ਕੋਈ ਨਹੀਂ ਹੈਗਾ। ਹੁਣ ਜਿਹੜੀ ਗੱਲ ਦਾ ਪਤਾ ਵੀ ਸਾਨੂੰ ਵੀ ਹਾਂ ਇਹ ਦਿੱਕਤ ਹੋ ਸਕਦੀ ਹੈ, ਇੱਥੇ ਸਲਿੱਪ ਕਰ ਸਕਦਾ ਪੈਰ, ਤਾਂ ਫਿਰ ਬਚਾਓ 'ਚ ਬਚਾਓ ਆ। ਮਹਾਰਾਜ ਸੱਚਾ ਪਾਤਸ਼ਾਹ, ਬਾਕੀ ਦੁੱਖ ਸੁੱਖ ਕਰਮਾਂ ਦੇ ਆ। ਮਹਾਰਾਜ ਸਭ ਨੂੰ ਸਹੀ ਸਲਾਮਤ, ਜਿਵੇਂ ਵੀ ਉਰੇ ਖੁਸ਼ੀ ਖੁਸ਼ੀ ਆਇਆ ਐਵੇਂ ਖੁਸ਼ੀ ਖੁਸ਼ੀ ਆਪਣੇ ਘਰ ਨੂੰ ਪਰਤਣ ਸਾਰੇ। ਮੀਂਹ ਫੇਰ ਥੋੜ੍ਹਾ ਜਿਹਾ ਤੇਜ਼ ਹੋਣ ਲੱਗ ਗਿਆ ਅਤੇ ਮੈਟ ਵਾਲਾ ਸਿਸਟਮ ਨਾਲ ਦੀ ਨਾਲ ਇਹਨਾਂ ਨੇ ਵਿਛਾ ਤੇ ਫੇਰ ਵੀ ਜਿਹਨੇ ਵੀ ਤੁਰਨਾ ਮੈਟ ਪਰੇ ਤੁਰਨਾ, ਕਿਉਂ ਫਿਰ ਦੂਏ ਲੋਟ ਫਿਰ ਸਲਿੱਪ ਕਰਨ ਦਾ ਬਹੁਤ ਪੰਗਾ ਹੈ। ਸੰਦੀਪ ਇੱਧਰ ਦੇਗ ਕਰਾਉਣ ਗਈ ਸੀ, ਉਹ ਮੁੜੀ ਨਹੀਂ ਹੈਗੀ। ਵਾਹਿਗੁਰੂ ਸਤਿਨਾਮ। ਕਿੱਥੇ ਗਾ ਕਿ ਦਰਬਾਰ ਸਾਹਿਬ 'ਚ ਚੱਲ ਗਈ। ਮੈਂ ਤਾਂ ਉਹਨੂੰ ਦੱਸਿਆ ਵੀ ਨਹੀਂ ਹੈਗਾ ਵੀ ਮੈਂ ਵੀਡੀਓ ਬਣਾਉਣ ਲੱਗ ਗਿਆ। ਮੈਨੂੰ ਲੱਗਦਾ ਵੀ ਉਹ ਦੇਗ ਲੈ ਕੇ ਦਰਬਾਰ ਸਾਹਿਬ 'ਚ ਚੱਲ ਗਈ ਉਹ। ਵਾਹਿਗੁਰੂ ਸੱਚਾ ਪਾਤਸ਼ਾਹ। ਵੈਸੇ ਮੈਂ ਤਾਂ ਪਹਿਲਾਂ ਨਮਸਕਾਰ ਕਰਾਇਆ ਸੀ ਜੀ, ਰੀਤਾ ਔਰ ਸੰਦੀਪ ਮੀਂਹ 'ਚ ਫਸ ਗਏ ਸੀ ਬਾਹਰ, ਤੇ ਮੈਂ ਤਾਂ ਅੱਧਾ ਪੌਣਾ ਘੰਟਾ ਜੀ ਅੰਦਰ ਆਪਣੀ ਹਾਜ਼ਰੀ ਦਰਬਾਰ ਸਾਹਿਬ 'ਚ ਭਰਿਆ ਹੋਇਆ ਸੀ, ਤੇ ਉਹ ਹੋ ਗਏ ਲੇਟ। ਹੁਣ ਉਹ ਕਹਿੰਦੀ ਮੈਂ ਦੇਗ ਕਰਵਾ ਕੇ ਵੀ ਮੈਂ ਵੀ ਜਾਂਦੀ ਅੰਦਰ। ਮੈਂ ਕਿਹਾ ਚਲੋ ਬਾਕੀ ਦੇਖਦੇ ਹਾਂ ਹੁਣ। ਮਹਾਰਾਜ ਮੌਸਮ ਤਾਂ ਕਰਤਾ ਠੰਡਾ। ਤੇ ਆਹ ਸਾਈਡ ਆ ਜੀ, ਉਰੇ ਸਾਰੇ ਜਿਹੜੇ ਮਿੱਠੇ ਪ੍ਰਸ਼ਾਦੇ ਲੈ ਕੇ ਆਉਂਦੇ ਆ ਜੀ, ਇੱਥੇ ਅਰਦਾਸ ਕਰਵਾਉਂਦੇ ਆ ਜੀ ਉਹ, ਤੇ ਇੱਥੇ ਅੱਗੇ ਭੋਗ ਮਿਲੀ ਜਾਂਦਾ ਸਾਰਿਆਂ ਨੂੰ, ਛਕੀ ਜਾਂਦੇ ਸਾਰੇ। ਠੀਕ ਹੈ, ਮੈਂ ਇੱਧਰ ਦੇਖੀ ਜਾਂਦਾ ਤੁਹਾਨੂੰ। ਠੀਕ ਹੈ ਮੱਥਾ। ਉਹ ਬੂਬੀ ਮੀਂਹ ਕਿੰਨਾ ਕੁ ਪੈ ਗਿਆ?
ਸਾਰਾ।
ਮੈਂ ਇੱਕ ਮਿੰਟ ਅੰਦਰ ਜਾਇਆ ਮੈਂ ਦਰਬਾਰ ਸਾਹਿਬ 'ਚ, ਸੰਗਤਾਂ ਨੂੰ ਵੀ ਦਰਸ਼ਨ ਕਰਵਾ ਦੇਵਾਂ। ਮਹਾਰਾਜ ਸੱਚਾ ਪਾਤਸ਼ਾਹ, ਸਤਿਨਾਮ ਵਾਹਿਗੁਰੂ, ਤੁਸੀਂ ਬਖਸ਼ਣਹਾਰ, ਸਭ ਪਰ ਮਿਹਰ ਭਰਿਆ ਹੱਥ ਰੱਖਿਓ ਵਾਹਿਗੁਰੂ ਮਿਹਾਰਾ। ਅੱਜ ਦਾ ਮੁੱਖ ਵਾਕ ਹੈ ਜੀ ਇਹ, ਸਤਿਨਾਮ। ਹੂੰ ਮਹਾਰਾਜ।
ਨਾਨਕ ਨਾਮ ਆਧਾਰਾ, ਮੇਰਾ ਵੈਦ ਗੁਰੂ ਗੋਬਿੰਦਾ, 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 ਮੇਰਾ ਵੈਦ ਗੁਰੂ ਗੋਬਿੰਦਾ। ਵਾਹਿਗੁਰੂ। ਵੱਡਾ ਤੇਰਾ ਦਰਬਾਰ, ਸੱਚਾ ਤਖਤ ਸਿਰ ਸ਼ਾਹ ਪਾਤਸ਼ਾਹ, ਵੇਚਣ ਚੌਰ ਸਤ। ਪੌੜੀ ਵੱਡਾ ਤੇਰਾ ਗੁਰਦੁਆਰਾ, ਜਗ ਜਗ ਨੇ ਜਗ ਸਤਵਾ, ਮੀਆਂ ਸਖੀਆ ਸਭ ਜਾਣਾ, ਸਭ ਤੇ ਬਖਸ਼ੇ ਗੁਰਦਾ, ਤੇਰੇ ਘਰ ਘਰ ਸਰਬ ਕਲਾ ਭਰਪੂਰ ਤਿਸੈ ਜਗਤ ਨਾਨਕ ਦਾਸਣ ਨਾਮ ਤੇ ਆਗੈ ਬਿਨਵਤਾ। ਤੇਰਾ ਜੀ ਤੇਰਾ ਨਾਮ ਸੱਚ ਹੈ ਸ੍ਰੀ ਵਾਹਿਗੁਰੂ।
ਪੌੜੀ ਵੱਡੀ ਵੱਡਾ ਤੇਰਾ ਮਰਤਬਾ, ਰੰਗ ਬ੍ਰਹਮ ਨੇਕ ਨਾ ਜਪ ਕਰਤਬਾ। ਜੀਆ ਅੰਦਰ ਜੀਆ ਸਭ ਕਿਛ ਜਾਣ ਲੈ, ਸਭ ਕਿਛ ਤੇਰੇ ਵਸ ਤੇਰਾ ਕੀ ਭਲਾ। ਤੇਰੇ ਘਰ ਆਨੰਦ ਵਜਾਏ ਤੁਧ ਘਰ, ਮਾਨ ਮਮਤਾ ਤੇਰੇ ਆਪਣਾ ਅੰਦਰ। ਸਰਬ ਕਲਾ ਭਰਪੂਰ ਦਿਸੈ ਜਗ ਸਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਵਜਾਈ
ਨੀ ਪਿਤਾ ਮਾਤਾ ਤਰਤ ਮਹਤ ਸਰਾ ਦੁਖਦਾਈ ਦੇ ਖੇਲ ਜਗਤ ਚੰਗਿਆਈਆਂ ਬੁਰਿਆਈਆਂ ਅਜੈ ਧਰਮ ਹਜ਼ੂਰ।
ਸਜਣ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਦੇ ਮਸ਼ਕਤ ਘਾਲ ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਹ ਹੋ ਹੋ, ਬਿਜਲੀ ਮਾਰ ਰਹੀ ਹੈ ਜੀ ਕੜਾਕੇ ਪੂਰੇ। ਤੇ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਲੈ ਆਏ ਮੇਰੇ ਪੁੱਤ ਨੂੰ ਚਾਬੀ ਮਿਲ ਗਈ। Thank you, thank you,
ਲਵਾਨੇ।
ਹਾਏ thank you. ਚਲੋ
ਬੋਲੋ।
ਭੋਗ ਦਾ ਪੁੱਤ, ਭੋਗ ਤਾਂ ਤੂੰ ਆਪਣੇ ਆਪਣੇ ਕੋਲੇ ਫੜ ਲਾ ਤੂੰ। ਚਲੋ ਭੋਗ ਲੈ ਲਓ,
ਮੈਂ ਕਾਗਾ ਭਗਤਾ।
ਹੋਰ ਲੈ ਲਓ ਪੁੱਤ, ਇਹ ਤਾਂ ਘਰ ਇਹ ਤਾਂ ਘਰ ਨੂੰ ਲੈ ਕੇ ਜਾਣਾ।
ਕੰਨੂ ਜਾਣਾ।
ਚਲੋ ਮੈਂ ਲੈ ਲਵਾਂ ਜੀ ਪ੍ਰਸ਼ਾਦ।